ਅੱਜ ਤਕਰੀਬਨ 100 ਕਰੋੜ ਦੇ ਪ੍ਰੋਜੈਕਟ ਨੇ ਜਿਹੜੇ ਧੂਰੀ ਦੇ ਵਿੱਚ, ਉਹਨਾਂ ਦਾ ਉਦਘਾਟਨ ਕੀਤਾ ਜਾ ਰਿਹਾ। ਸਾਡੇ ਕੋਲੇ ਮਾਤਾ ਹਰਪਾਲ ਕੌਰ ਜੀ, ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦੇ ਮਾਤਾ ਜੀ ਨੇ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਅੱਜ ਉਦਘਾਟਨ ਕਰਨ ਦੇ ਲਈ। ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਭੁੱਲੀ ਸਾਹਿਬ, ਧਾਂਦਰਾ ਸਾਹਿਬ, ਚੇਅਰਮੈਨ ਚੱਠਾ ਜੀ, ਐਮਸੀ ਸਾਹਿਬ ਸਾਰੇ ਨਾਲ ਨੇ। ਅੱਜ ਦਾ ਜਿਹੜਾ ਦਿਨ ਆ ਸਾਡੇ ਧੂਰੀ ਲਈ ਬਹੁਤ ਖੁਸ਼ੀ ਵਾਲਾ ਦਿਨ ਆ ਕਿ 100 ਕਰੋੜ ਰੁਪਏ ਦੇ ਪ੍ਰੋਜੈਕਟ ਨੇ ਜਿਹੜੇ ਉਹਦੇ ਵੱਖ-ਵੱਖ ਜਗ੍ਹਾ ਤੇ ਉਦਘਾਟਨ ਕੀਤਾ ਗਿਆ। ਪਹਿਲਾਂ ਜੋ ਸ਼ਹਿਰ ਦੇ ਵਿੱਚ ਦੀ ਅੰਦਰ ਦੀ ਰੋਡ ਬਣਨਾ, ਉਹਦਾ ਉਦਘਾਟਨ ਕਰਕੇ ਆਏ ਨੇ। ਹੁਣ ਜਿਹੜਾ ਧੂਰੀ ਤੋਂ ਸ਼ੇਰਪੁਰ ਰੋਡ ਆ, ਇਹਦਾ ਉਦਘਾਟਨ ਕੀਤਾ। ਜਿਹੜਾ ਇਹ 18 ਫੁੱਟਾ ਰੋਡ ਸੀਗਾ, ਇਹ 23 ਫੁੱਟਾ ਕਰਨ ਲੱਗਿਆ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ, ਬਰਨਾਲੇ ਨੂੰ ਇਹ ਟੱਚ ਕਰਦਾ ਰੋਡ। 11 ਕਰੋੜ 55 ਲੱਖ ਦਾ ਇਹ ਪ੍ਰੋਜੈਕਟ ਆ। ਮੈਂ ਸਮਝਦਾ ਇਹ ਜਿਹੜੇ ਕੰਮ ਧੂਰੀ ਦੇ ਵਿੱਚ ਹੋ ਰਹੇ ਨੇ, ਇਹ ਮੰਤਰੀ ਵਾਲੇ ਵੀ ਕੰਮ ਨਹੀਂ ਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਧੂਰੀ ਹਲਕੇ ਤੋਂ ਜਿਨ੍ਹਾਂ ਨੂੰ ਐਮਐਲਏ ਚੁਣ ਕੇ ਭੇਜਿਆ ਧੂਰੀ ਵਾਸੀਆਂ ਨੇ। ਅੱਜ ਉਦਘਾਟਨ
ਠੀਕ। ਅੱਜ ਧੂਰੀ ਵਾਲਿਆਂ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਵੱਖ-ਵੱਖ ਜਿਵੇਂ ਅੱਜ ਇਹ ਧੂਰੀ ਅੰਦਰੂਨੀ ਸੜਕ ਦਾ ਉਦਘਾਟਨ ਸਾਡੇ ਮਾਤਾ ਬਹੁਤ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ ਉਹਦਾ ਉਦਘਾਟਨ ਕਰਨ ਲਈ ਆਏ ਨੇ। ਇਹ 8 ਕਰੋੜ 17 ਲੱਖ ਦੀ ਲਾਗਤ ਨਾਲ ਇਹ ਜਿਹੜੀ ਸੜਕ ਬਣ ਰਹੀ ਹੈ। ਇਸੇ ਤਰ੍ਹਾਂ ਹੀ ਹੋਰ ਜਿਵੇਂ ਧੂਰੀ ਦੇ ਵਿੱਚ 22 ਕਰੋੜ ਰੁਪਇਆ ਹਸਪੀਟਲ ਲਈ ਆਇਆ, 32 ਕਰੋੜ ਦੇ ਨਾਲ ਆਹ ਸਾਡਾ ਜਿਹੜਾ ਸੂਆ ਉਹ ਢੱਕਿਆ ਗਿਆ ਹੈ। ਇਸੇ ਤਰ੍ਹਾਂ ਹੋਰ ਵੀ ਅੱਜ ਮਾਤਾ ਜੀ ਨੇ ਕਈ ਉਦਘਾਟਨ ਕਰਨੇ ਨੇ। ਅਸੀਂ ਧੂਰੀ ਵਾਲੇ ਬੜੇ ਭਾਗਾਂ ਵਾਲੇ ਆ ਕਿ ਜਿਨ੍ਹਾਂ ਨੂੰ ਐਮਐਲਏ ਬਣਾਇਆ ਧੂਰੀ ਤੋਂ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਹਰ ਪਿੰਡ 'ਚ, ਹਰ ਵਾਰਡ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਨਾਲ ਡਿਵੈਲਪਮੈਂਟ ਹੋ ਰਹੀ ਹੈ। ਔਰ ਕੁਝ ਸਮੇਂ ਤੋਂ ਬਾਅਦ ਤੁਸੀਂ ਦੇਖੋਗੇ ਕਿ ਜੋ ਧੂਰੀ ਹਲਕਾ ਹੈ, ਇਹ ਪੰਜਾਬ ਦੇ ਵਿੱਚੋਂ ਨਿਵੇਕਲਾ ਹੀ ਨਜ਼ਰ ਆਊਗਾ, ਕਿਉਂਕਿ ਜਿੰਨੀ ਵੱਡੀ ਪੱਧਰ ਤੇ ਇੱਥੇ ਡਿਵੈਲਪਮੈਂਟ ਹੋ ਰਹੀ ਹੈ, ਉਹ ਸਾਰਾ ਉਹਦਾ ਸਿਹਰਾ ਧੂਰੀ ਨਿਵਾਸੀਆਂ ਤੇ ਜਾਂਦਾ। ਮੈਂ ਬਹੁਤ ਸਤਿਕਾਰ ਕਰਦਾ ਮਾਤਾ ਜੀ ਜਿਹੜੇ ਅੱਜ ਪਹੁੰਚੇ, ਉਹਨਾਂ ਨੂੰ welcome ਕਰਦਾ। ਸਾਡੀ ਸਮੁੱਚੀ ਟੀਮ, ਡਾਕਟਰ ਅਨਵਰ ਜੀ, ਸਾਡੇ ਚੇਅਰਮੈਨ ਚੱਠਾ ਜੀ, ਮਿੱਤਲ ਸਾਹਿਬ, ਬਿੱਲੂ ਜੀ, ਰਜੇਸ਼ ਜੀ, ਸਾਡੇ ਐਮਸੀ ਸਾਹਿਬਾਨ ਸਾਰੇ ਇੱਥੇ ਪਹੁੰਚੇ ਨੇ, ਸਾਡੇ ਬਲਾਕਾਂ ਦੇ ਪ੍ਰਧਾਨ, ਸਾਰਿਆਂ ਦਾ ਧੰਨਵਾਦ। ਇਨਕਲਾਬ ਜਿੰਦਾਬਾਦ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਧੂਰੀ ਨਿਵਾਸੀਆਂ ਲਈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ ਥਾਂ ਥਾਂ ਤੇ ਜਾ ਕੇ ਜੋ ਉਦਘਾਟਨ ਕਰ ਰਹੇ ਨੇ ਤੇ ਉਹਦਾ ਰਿਜ਼ਲਟ ਹੈ ਕਿ ਅੱਜ ਜਿਹੜੀ ਜਿੱਥੇ ਆਪਾਂ ਖੜੇ ਆ, 62 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਮਲੇਰਕੋਟਲਾ ਲੁਧਿਆਣਾ ਰੋਡ ਜਿਹੜੀ ਧੂਰੀ ਤੋਂ 20 ਨੂੰ ਵਿੱਚ ਪੈ ਰਹੀ ਹੈ। ਇਸੇ ਤਰ੍ਹਾਂ ਇਹਦੇ ਨਾਲ ਇੱਕ ਰੋਡ ਬੱਬਨਪੁਰ ਨੂੰ ਜੋ ਜਾ ਰਹੀ, ਉਹ 14 ਫੁੱਟ ਚੌੜੀ ਹੋ ਰਹੀ ਆ। ਬੱਬਨਪੁਰ ਤੋਂ ਬੱਲਮਗੜ੍ਹ ਤੇ ਦੁੱਗਣੀ ਪਿੰਡ ਤੱਕ ਅੱਗੇ ਜਾਊਗੀ। ਇਸੇ ਤਰ੍ਹਾਂ 14 ਸੜਕਾਂ ਪੂਰੀਆਂ ਹੋਰ ਨੇ ਜਿਹੜੀਆਂ ਧੂਰੀ ਦੇ ਵਿੱਚ ਚੌੜੀਆਂ ਹੋ ਰਹੀਆਂ ਨੇ ਤੇ ਨਾਲ ਹੀ ਸਾਡੇ ਆਪਣੇ ਭਸੌੜ ਪਿੰਡ ਹੈ, ਇੱਥੇ ਮੁਹੱਲਾ ਕਲੀਨਿਕ ਬਣੀ ਹੈ। ਧੂਰੀ ਦੇ ਘਨੌਰੀ ਦੇ ਵਿੱਚ ਮੁਹੱਲਾ ਕਲੀਨਿਕ ਬਣੀ ਹੈ, ਭੁੱਲੜ 'ਚ ਮੁਹੱਲਾ ਕਲੀਨਿਕ ਤੇ ਧੂਰੀ ਦੇ ਵਾਰਡਾਂ 'ਚ ਮੁਹੱਲਾ ਕਲੀਨਿਕਾਂ ਬਣੀਆਂ ਨੇ। ਸਰਕਾਰੀ ਹਸਪਤਾਲ ਲਈ 22 ਕਰੋੜ ਰੁਪਈਆ ਹੈ, ਉਹਦੀ ਲਾਗਤ ਨਾਲ ਹਸਪਤਾਲ ਬਣ ਰਿਹਾ। ਸੂਆ ਜੋ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸੂਆ ਢੱਕਿਆ ਗਿਆ ਧੂਰੀ ਦਾ, 32 ਕਰੋੜ ਰੁਪਏ ਦੀ ਉਹ ਲਾਗਤ ਨਾਲ, ਔਰ 18 ਕਰੋੜ ਰੁਪਏ ਹੋਰ ਜੋ ਧੂਰੀ ਸ਼ਹਿਰ ਦੀ ਡਿਵੈਲਪਮੈਂਟ ਲਈ ਆਏ ਨੇ, ਉਹਦੇ ਕੰਮ ਵੀ ਅੱਜ ਮਾਤਾ ਜੀ ਨੇ ਸ਼ੁਰੂ ਕਰਨੇ ਨੇ। ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਚੱਲ ਰਹੇ ਨੇ। ਮਾਨ ਸਾਹਿਬ ਨੇ ਹੈਲਥ ਤੇ ਐਜੂਕੇਸ਼ਨ ਨੂੰ ਪਹਿਲ ਦਿੱਤੀ ਹੈ। ਜਿਸ ਤਰ੍ਹਾਂ ਹਸਪਤਾਲ ਬਣ ਰਹੇ ਨੇ, ਉਸੇ ਤਰ੍ਹਾਂ ਹੀ ਨਵੇਂ ਸਕੂਲ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਤੇ ਜਿਹੜੀ ਗਰੀਬ ਬੱਚਿਆਂ ਨੂੰ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਬਰਾਬਰ ਦੀ ਸਿੱਖਿਆ ਦੇ ਰਹੀ ਹੈ। ਇਹ ਮਾਨ ਸਾਹਿਬ ਦਾ ਸੁਪਨਾ ਸੀ। ਉਹ ਇਕੱਲੇ ਧੂਰੀ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਭਾਵੇਂ ਬਿਜਲੀ ਮਾਫੀ ਹੋਈ, ਭਾਵੇਂ NOC ਬੰਦ ਕੀਤੀ ਗਈ, ਭਾਵੇਂ ਵੱਡੀ ਗਿਣਤੀ 'ਚ ਹਸਪਤਾਲ, 950 ਦੇ ਕਰੀਬ ਮੁਹੱਲਾ ਕਲੀਨਿਕਾਂ ਬਣੀਆਂ। ਜਿਹੜੀ ਪਹਿਲੀ ਵਾਰੀ ਹੋ ਕੇ ਕਿਸਾਨਾਂ ਨੂੰ ਜਿਹੜੀ ਬਿਜਲੀ ਆ ਉਹ ਦਿਨ 'ਚ ਮਿਲ ਰਹੀ ਹੈ, ਨਹੀਂ ਪਹਿਲੀਆਂ ਸਰਕਾਰਾਂ ਰਾਤ ਨੂੰ ਬਿਜਲੀ ਦਿੰਦੇ ਸੀ ਕਿਸਾਨਾਂ ਨੂੰ। ਔਰ ਇਸ ਤੋਂ ਪਹਿਲਾਂ ਝੋਨੇ ਦੇ ਸੀਜ਼ਨ ਦੇ ਵਿੱਚ ਲੋਕਾਂ ਨੇ ਮੋਟਰਾਂ ਬੰਦ ਕਰਕੇ ਵੀਡੀਓ ਪਾਉਂਦੇ ਸੀ। ਤਾਂ ਇੱਕ ਇੱਕ ਕਰਕੇ ਮਾਨ ਸਾਹਿਬ ਜਿਹੜੇ ਪੰਜਾਬ ਦੇ ਜਿਹੜਾ ਡਿਵੈਲਪਮੈਂਟ ਰੁਕੀ ਸੀ ਔਰ ਪੁਰਾਣਾ ਰੰਗਲਾ ਪੰਜਾਬ ਬਣਾਉਣ ਵੱਲ ਜਾ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਔਰ ਪੁਰਜ਼ੋਰ ਅਪੀਲ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਜੇ ਮਾਨ ਸਾਹਿਬ ਨੂੰ ਆਪਾਂ ਸਾਥ ਦਈਏ ਤਾਂ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਇਨਕਲਾਬ।
ਹਾਂਜੀ ਡਾਕਟਰ ਸਾਹਿਬ। ਅੱਜ ਦਾ ਦਿਨ ਮੈਂ ਸਮਝਦਾ ਪੰਜਾਬ ਵਾਸੀਆਂ ਲਈ ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਤੋਂ 2 ਸਾਲ ਪਹਿਲਾਂ 16 ਮਾਰਚ ਨੂੰ ਮਾਨ ਸਾਹਿਬ ਨੇ ਸਹੁੰ ਚੁੱਕੀ ਸੀ ਖਟਕੜ ਕਲਾਂ ਦੀ ਧਰਤੀ ਉੱਤੇ, ਭਗਤ ਸਿੰਘ ਜੀਆਂ ਦੇ ਪਿੰਡ ਵਿੱਚ ਜਾ ਕੇ ਸਹੁੰ ਚੁੱਕ ਕੇ ਲੋਕਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਜਿਹੜੀ ਪਹਿਲੀ ਵਾਰੀ ਸੂਬੇ ਦੇ ਵਿੱਚ ਸਰਕਾਰ ਬਣੀ ਆ, ਲੋਕਾਂ ਦੇ ਮਸਲਿਆਂ ਤੇ ਮੁੱਦਿਆਂ ਤੇ ਖਰੀ ਉਤਰੂਗੀ। ਔਰ 2 ਸਾਲਾਂ ਵਿੱਚ ਮਾਨ ਸਾਹਿਬ ਨੇ ਕਰਕੇ ਦਿਖਾਤਾ, ਸਾਰੇ ਮੁੱਦਿਆਂ ਤੇ ਖਰੀ ਸਰਕਾਰ ਉਤਰੀ ਆ। ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਦੱਸਿਆ ਡਿਟੇਲ ਦੇ ਵਿੱਚ, 2 ਸਾਲਾਂ ਵਿੱਚ ਕੋਈ ਐਸਾ ਮੁੱਦਾ ਨਹੀਂ ਜਿਹੜਾ ਮਾਨ ਸਾਹਿਬ ਨੇ ਚੌਂਕਾਂ ਵਿੱਚ ਜਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ, ਉਹ 2 ਸਾਲਾਂ ਵਿੱਚ ਮੁੱਦੇ ਸਾਰੇ ਪੂਰੇ ਕਰਦੇ ਆ। ਅੱਜ ਪੰਜਾਬ ਦਾ ਕਿਸਾਨ ਖੁਸ਼ ਆ, ਪੰਜਾਬ ਦੀ ਸਾਡੀ ਜਵਾਨੀ ਖੁਸ਼ ਆ। 50,000 ਦੇ ਕਰੀਬ ਜਿਹੜਾ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਪਹਿਲੀ ਦਫਾ ਹੋਇਆ ਸੂਬੇ ਦੇ ਵਿੱਚ ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਕਿ ਸਿਫਾਰਸ਼ ਕਰਾਈ ਹੋਵੇ, ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਕਿ ਇਹਨੇ 5 ਰੁਪਈਏ ਦਿੱਤੇ ਹੋਣ। ਨਹੀਂ, ਪਿਛਲੀਆਂ ਸਰਕਾਰਾਂ ਦੇ ਵਿੱਚ 5-5 ਲੱਖ ਤੋਂ ਲੈ ਕੇ 50-50 ਲੱਖ ਰੁਪਈਏ ਤੱਕ ਦੀ ਰਿਸ਼ਵਤ ਚੱਲਦੀ ਸੀ ਨੌਕਰੀਆਂ ਵਿੱਚ। ਮਾਤਾ ਜੀ ਜਿਵੇਂ ਦੱਸ ਕੇ ਹਟੇ ਤੇ ਪਹਿਲਾਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਆਏ ਨੇ, ਅਖੰਡ ਪਾਠ ਕਰਵਾ ਕੇ ਆਏ ਨੇ ਕਿ ਅੱਜ 2 ਸਾਲ ਸਰਕਾਰ ਨੂੰ ਪੂਰਾ ਹੋਇਆ ਹੋਇਆ, 3 ਸਾਲ ਦਾ ਸਮਾਂ ਰਹਿੰਦਾ। 3 ਸਾਲ ਦੇ ਵਿੱਚ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਮਾਨ ਸਾਹਿਬ ਦਾ ਆਪਾਂ ਸਾਥ ਦੇਈਏ, ਪੰਜਾਬ ਬਦਲਾਂਗੇ। ਜਦੋਂ ਪੰਜਾਬ ਬਦਲੂਗਾ, ਹਿੰਦੁਸਤਾਨ 'ਚ ਮੈਸੇਜ ਆਊਗਾ, ਹਿੰਦੁਸਤਾਨ ਬਦਲੂਗਾ। ਆਓ ਆਪਾਂ ਇਕੱਠੇ ਹੋ ਕੇ ਜੋ ਮਾਨ ਸਾਹਿਬ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਪੰਜਾਬ ਜਿਹੜਾ ਗਿੱਧਿਆਂ ਭੰਗੜੇ ਵਾਲਾ ਪੰਜਾਬ ਸੀ, ਉਹ ਗਿੱਧਿਆਂ ਭੰਗੜੇ ਵਾਲਾ ਪੰਜਾਬ ਬਣਾਉਣਾ। ਮਾਨ ਸਾਹਿਬ ਨੇ ਪਾਰਲੀਮੈਂਟ ਸੀਟਾਂ ਦਾ ਐਲਾਨ ਕਰਿਆ, ਆਪਣੀ ਜ਼ਿੰਮੇਵਾਰੀ ਬਣ ਗਈ ਆ। ਜਿਵੇਂ ਆਪਾਂ ਪਿਛਲੀਆਂ ਇਲੈਕਸ਼ਨਾਂ ਵਿੱਚ 22 ਦੇ ਵਿੱਚ ਮਾਨ ਸਾਹਿਬ ਨੂੰ ਕਿਹਾ ਸੀਗਾ ਕਿ ਤੁਸੀਂ ਪੰਜਾਬ ਦੇਖੋ, ਅਸੀਂ ਬਾਕੀ ਹਲਕੇ ਦੇਖਾਂਗੇ। ਹੁਣ ਆਪਣੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਮਾਨ ਸਾਹਿਬ ਨੂੰ ਕਹੀਏ ਤੁਸੀਂ ਆਰਾਮ ਨਾਲ ਬੈਠੋ, ਜਿੱਥੇ ਜਿੱਥੇ ਜਾਣਾ ਚਾਹੁੰਦੇ ਹੋ ਇਕੱਲੇ ਇਕੱਲੇ ਜਾਓ। ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਜਿਹੜੇ ਮਾਨ ਸਾਹਿਬ ਨੇ ਮਸਲੇ ਪੰਜਾਬ ਦੇ ਹੱਲ ਕਰਿਆ, ਉਹਨਾਂ ਮੁੱਦਿਆਂ ਤੇ ਜਾ ਕੇ ਵੋਟ ਮੰਗੀਏ, ਲੋਕਾਂ ਨੂੰ ਅਪੀਲ ਕਰੀਏ ਕਿ ਇਹ ਸ਼ਰਾਰਤੀ ਲੋਕ ਨੇ, ਇਹ ਪੰਜਾਬ ਨੂੰ ਲੀਹਾਂ ਤੋਂ ਲਾਹੁਣਾ ਚਾਹੁੰਦੇ ਨੇ, ਮਾਨ ਸਾਹਿਬ ਪੰਜਾਬ ਨੂੰ ਲੀਹਾਂ ਤੇ ਚੜਾਉਣਾ ਚਾਹੁੰਦੇ ਨੇ। ਆਓ ਆਪਾਂ ਇਕੱਠੇ ਹੋ ਕੇ ਸਾਥ ਦਈਏ। ਅੱਜ 100 ਕਰੋੜ ਦੇ ਪ੍ਰੋਜੈਕਟਾਂ ਦਾ ਮਾਤਾ ਹਰਪਾਲ ਕੌਰ ਜੀ ਨੇ ਉਦਘਾਟਨ ਕੀਤਾ, ਇਸ ਧੂਰੀ ਵਾਸੀਆਂ ਨੂੰ ਇੱਕ ਤੋਹਫਾ ਦਿੱਤਾ। ਅੱਜ 2 ਸਾਲ ਸਰਕਾਰ ਪੂਰੇ ਹੋਣ ਤੇ ਮੈਂ ਮਾਤਾ ਹਰਪਾਲ ਕੌਰ ਜੀ ਦਾ ਜਿੱਥੇ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਸਮੁੱਚੀ ਟੀਮ ਵੱਲੋਂ ਜਿਹੜੀ ਹਲਕਾ ਧੂਰੀ ਦੀ ਟੀਮ ਆ, ਸਾਰੇ ਨਰੇਸ਼ ਜੀ ਹੋਣੀ ਖੜੇ ਨੇ, ਮਿੱਤਲ ਸਾਹਿਬ ਹੋਣੀ ਖੜੇ ਨੇ, ਸਾਰੇ ਧੂਰੀ ਵਾਸੀਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਨ ਸਾਹਿਬ ਦਾ, ਮਾਤਾ ਹਰਪਾਲ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ।
ਉਦਘਾਟਨ ਕੀਤੇ ਜਾ ਰਹੇ ਨੇ।
ਅੱਜ ਲਾਸਟ ਦਿਨ ਹੈ, ਚੋਣਾਂ ਦਾ ਐਲਾਨ ਹੋਣਾ ਹੈ। ਉਸ ਤੋਂ ਪਹਿਲਾਂ ਮਾਤਾ ਜੀ ਨੂੰ ਅਸੀਂ ਬੁਲਾਇਆ ਹੈ। ਤਕਰੀਬਨ 100 ਕਰੋੜ ਦੇ ਕਰੀਬ ਅੱਜ ਇੱਥੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਅਸੀਂ ਬਹੁਤ ਭਾਗਸ਼ਾਲੀ ਹੈ ਧੂਰੀ ਵਾਲੇ। ਇਸ ਤੋਂ ਪਹਿਲਾਂ ਬਠਿੰਡੇ ਦੀ ਕਿਸਮਤ ਖੁੱਲੀ ਆ, ਉਸ ਤੋਂ ਪਹਿਲਾਂ ਪਟਿਆਲੇ ਦੀ, ਅੱਜ ਧੂਰੀ ਦਾ ਨੰਬਰ ਆਇਆ। ਅਸੀਂ ਫੁੱਲੇ ਨਹੀਂ ਸਮਾ ਰਹੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਜੋ ਪ੍ਰੋਜੈਕਟ ਇੱਥੇ ਚੱਲ ਰਹੇ ਨੇ, ਖਾਸ ਕਰਕੇ ਧੂਰੀ ਦੇ ਵਿੱਚ ਜਿਹੜਾ ਸੂਆ ਢੱਕਿਆ ਗਿਆ, ਬਹੁਤ ਵੱਡੀ ਗੱਲ ਹੋਈ ਹੈ। ਅਸੀਂ 100 ਸਾਲਾਂ ਤੋਂ ਉਡੀਕ ਰਹੇ ਸੀਗੇ। ਇਸੇ ਤਰ੍ਹਾਂ ਜਿਵੇਂ ਅੱਜ ਆਹ ਸੜਕ ਦਾ ਉਦਘਾਟਨ ਹੋ ਰਿਹਾ ਹੈ, ਪਹਿਲਾਂ ਸਿਨੇਮਾ ਰੋਡ ਦਾ ਹੋਇਆ, ਅੱਗੇ ਫਿਰ ਹੋਰ ਹੋ ਰਹੇ ਨੇ ਤੇ 100 ਕਰੋੜ ਤੋਂ ਵੀ ਉੱਪਰ ਇਹ ਹੋ ਰਹੇ ਨੇ। ਅਸੀਂ ਵਧਾਈ ਦੇ ਪਾਤਰ ਹੈ। ਅਸੀਂ ਭਗਵੰਤ ਮਾਨ ਜੀ ਤੋਂ ਉਮੀਦ ਕਰਦੇ ਹਾਂ, ਸੀਐਮ ਸਾਹਿਬ ਤੋਂ ਵੀ ਹੋਰ ਵੀ ਅੱਜ ਚੋਣ ਜਾਬਤਾ ਲੱਗ ਰਿਹਾ ਹੈ, ਤਾਂ ਜਲਦੀ ਜਲਦੀ ਕਰਕੇ ਅਸੀਂ ਇਹ 100 ਕਰੋੜ ਦੇ ਪ੍ਰੋਜੈਕਟ ਦਾ ਮਹੂਰਤ ਕਰ ਰਹੇ ਹਾਂ। ਅੱਗੇ ਫਿਰ ਜਦੋਂ ਇਲੈਕਸ਼ਨ ਹੋ ਜਾਣੀ ਹੈ, ਇਹ 3 ਸਾਲ ਸਮਾਂ ਪਿਆ ਹੈ, ਸਾਨੂੰ ਉਮੀਦ ਹੈ ਵੀ ਧੂਰੀ ਚਮਕ ਜਾਣੀ ਹੈ, ਪੰਜਾਬ ਦੇ ਨਕਸ਼ੇ ਤੇ ਪਹਿਲੇ ਨੰਬਰ ਤੇ ਆਉਣਾ।
ਚੇਅਰਮੈਨ ਸਾਹਿਬ, ਮੀਤ ਨੂੰ ਸੰਗਰੂਰ ਤੋਂ ਲੋਕ ਸਭਾ ਟਿਕਟ ਮਿਲੀ ਹੈ, ਕੀ ਕਹਿਣਾ ਚਾਹੋਗੇ?
ਮੀਤ ਦੇ ਟਿਕਟ ਮਿਲੀ ਹੈ, ਮੈਂ ਤਾਂ ਪਹਿਲਾਂ ਵੀ ਕਿਹਾ, ਜਿਹੜੀ ਪਾਰਟੀ ਸਾਨੂੰ ਟਿਕਟ ਦੇ ਕੇ ਭੇਜੂਗੀ, ਜਿਸ ਨੂੰ ਵੀ ਬੰਦੇ ਨੂੰ ਭੇਜੂਗੀ, ਮੀਤ ਜੀ ਨੂੰ ਇੱਥੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਤੁਹਾਡਾ
ਜਗਦੀਪ ਸਿੰਘ ਧਾਲੀਵਾਲ, ਪਿੰਡ ਘੇਰੂ।
ਕੀ ਕਹੋਗੇ, ਸੜਕ ਦਾ ਉਦਘਾਟਨ ਕੀਤਾ ਪਿੰਡ ਦੀ ਆਪਣੇ?
ਅਸੀਂ ਸੜਕ ਦਾ ਬਹੁਤ ਚਿਰ ਤੋਂ ਪਹਿਲਾਂ ਵੀ ਉਡੀਕ ਕਰਦੇ ਆ ਰਹੇ ਸੀ, ਪਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਬਣੇ ਨੇ, ਉਦੋਂ ਤੋਂ ਸਾਨੂੰ ਇਸ ਪਾਰਟੀ ਤੋਂ ਬਹੁਤ ਮਤਲਬ ਆਸਾਂ ਤੇ ਉਮੀਦਾਂ ਨੇ। ਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਰੀ ਆਮ ਆਦਮੀ ਪਾਰਟੀ ਤੇ ਇਸ ਤੋਂ ਪੂਰਾ ਮਤਲਬ ਬਹੁਤ ਖਰੇ ਉਤਰ ਰਹੇ ਨੇ ਤੇ ਸੂਬੇ ਦਾ ਵਿਕਾਸ ਵੀ ਹੋ ਰਿਹਾ ਹੈ ਔਰ ਹਰ ਇੱਕ ਪੱਖ ਤੋਂ ਹੋ ਰਿਹਾ ਹੈ। ਤੇ ਅੱਜ ਜਿਹੜੀ ਇਹ ਧੂਰੀ ਤੋਂ ਸ਼ੇਰਪੁਰ ਸੜਕ ਚੌੜੀ ਦਾ ਉਦਘਾਟਨ ਮਾਤਾ ਹਰਪਾਲ ਕੌਰ ਜੀ ਨੇ ਰੱਖਿਆ, ਇਸ ਦਾ ਅਸੀਂ ਬਹੁਤ ਬਹੁਤ ਪਿੰਡ ਵਾਸੀ, ਇਲਾਕਾ ਵਾਸੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ ਸਾਹਿਬ, ਅੱਜ ਸੜਕਾਂ ਦਾ ਨਵੀਨੀਕਰਨ ਹੋਣ ਜਾ ਰਿਹਾ, ਕੀ ਕਹਿਣਾ?
ਅੱਜ ਆਪਾਂ ਦੇਖ ਰਹੇ ਹਾਂ ਕਿ 2 ਸਾਲ ਤੋਂ ਪੰਜਾਬ 'ਚ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ ਔਰ ਅੱਜ ਸਾਡੇ ਲਈ ਖੁਸ਼ੀ ਦਾ ਦਿਨ ਹੈ। ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਹਰਪਾਲ ਕੌਰ ਜੀ ਆਸ਼ੀਰਵਾਦ ਦੇ ਰੂਪ 'ਚ ਨੀਂਹ ਪੱਥਰ ਜਿਹੜਾ ਰੱਖਣ ਆਏ ਨੇ। ਸੰਗਰੂਰ ਤੋਂ ਜਿਹੜਾ ਲੁਧਿਆਣਾ ਹੈ, ਪ੍ਰੀਮਿਕਸ ਪੈਣਾ, 62-63 ਕਰੋੜ ਦਾ ਇਹ ਕੰਮ ਹੈ ਔਰ ਬਹੁਤ ਸ਼ਾਨਦਾਰ ਜਿਹੜਾ ਕੰਮ ਹੈ, ਕਿਉਂਕਿ ਇਸ ਸਰਕਾਰ 'ਚ ਕੋਈ ਵੀ ਕਰਪਸ਼ਨ ਨਾਂ ਦੀ ਚੀਜ਼ ਨਹੀਂ ਹੈ ਔਰ ਜੋ ਕਿਹਾ ਸੋ ਕੀਤਾ, ਸੋ ਸਾਰੇ ਖੁਸ਼ ਨੇਗੇ। ਸੋ ਅੱਜ ਦਾ ਦਿਨ ਬੜਾ ਖੁਸ਼ੀਆਂ ਭਰਿਆ ਦਿਨ ਹੈ ਸਾਡੇ ਲਈ।